ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਦੋਸਤੋ, P S P C L ਦੁਆਰਾ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਅਗਰ ਤੁਹਾਡੇ ਸਮਾਰਟ ਮੀਟਰਸ ਲੱਗੇ ਨੇ ਤਾਂ ਕੀ ਤੁਹਾਨੂੰ ਇਸ ਵਾਰ ਬਿੱਲ ਦੀ ਕਾਪੀ ਮਿਲੀ ਜਾਂ ਨਹੀਂ? ਪੰਜਾਬ ਬਿਜਲੀ ਬੋਰਡ ਦੁਆਰਾ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸਮਾਰਟ ਮੀਟਰ ਲੱਗੇ ਆ ਤਾਂ ਇਹ ਵੀਡੀਓ ਜ਼ਰੂਰ ਦੇਖੋ। ਕੀ ਨੇ ਇਹ ਨਵੀਆਂ ਹਦਾਇਤਾਂ, ਗੱਲ ਕਰਾਂਗੇ ਇਸੇ ਵੀਡੀਓ ਦੇ ਵਿੱਚ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਦੋਸਤੋ, P S P C L ਨੇ ਬਿਜਲੀ ਖਪਤਕਾਰਾਂ ਦੇ ਲਈ ਕੁਝ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਕੁਝ ਨਵੀਆਂ ਅਪਡੇਟਸ ਜਾਰੀ ਕੀਤੀਆਂ ਨੇ। ਬਿੱਲ ਭਰਨ ਤੋਂ ਪਹਿਲਾਂ ਤੁਹਾਡੇ ਲਈ ਇਹ ਅਪਡੇਟਸ ਜਾਣਨਾ ਬਹੁਤ ਜ਼ਰੂਰੀ ਹੈ। ਦੋਸਤੋ, P S P C L ਵੱਲੋਂ ਬਿਜਲੀ ਖਪਤਕਾਰਾਂ ਲਈ ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਇਹਨਾਂ ਹਦਾਇਤਾਂ ਦੇ ਵਿੱਚ ਜਿਨ੍ਹਾਂ ਬਿਜਲੀ ਖਪਤਕਾਰਾਂ ਦੇ ਸਮਾਰਟ ਮੀਟਰ ਲੱਗੇ ਹੋਏ ਨੇ, ਇੱਥੇ ਦੱਸਣਾ ਬਣਦਾ ਹੈ ਕਿ P S P C L ਵੱਲੋਂ ਜਿੰਨੇ ਵੀ ਹੁਣ ਨਵੇਂ ਮੀਟਰ ਲਗਾਏ ਜਾ ਰਹੇ ਨੇ ਜਾਂ ਫਿਰ ਜਿੰਨੇ ਪੁਰਾਣੇ ਮੀਟਰ ਬਦਲੇ ਜਾ ਰਹੇ ਨੇ, ਉਹ ਸਮਾਰਟ ਮੀਟਰ ਦੇ ਨਾਲ ਹੀ ਬਦਲੇ ਜਾ ਰਹੇ ਨੇ। ਸੋ ਸਮਾਰਟ ਮੀਟਰ ਨੂੰ ਲੈ ਕੇ ਵੱਡੀ ਅਪਡੇਟ ਹੈ। ਜਿਨ੍ਹਾਂ ਦੇ ਘਰਾਂ 'ਚ ਸਮਾਰਟ ਮੀਟਰ ਲੱਗਿਆ ਹੋਇਆ ਹੈ, ਉਹਨਾਂ ਘਰਾਂ ਜਾਂ ਖਪਤਕਾਰਾਂ ਨੂੰ ਹੁਣ ਬਿੱਲ ਦੀ ਹਾਰਡ ਕਾਪੀ ਨਹੀਂ ਮਿਲੇਗੀ। ਇਹ ਬੜਾ ਜ਼ਰੂਰੀ ਹੈ ਕਿ ਬਹੁਤ ਸਾਰੇ ਖਪਤਕਾਰ ਜਿਹੜੇ ਨੇ ਉਹ ਹਾਰਡ ਕਾਪੀ ਦੀ ਉਡੀਕ ਕਰਦੇ ਨੇ ਅਤੇ ਬਿੱਲ ਭਰਦੇ ਨੇ, ਪਰ ਹੁਣ ਉਹਨਾਂ ਨੂੰ ਇਹ ਹਾਰਡ ਕਾਪੀ ਪ੍ਰੋਵਾਈਡ ਨਹੀਂ ਕਰਵਾਈ ਜਾਵੇਗੀ। ਸੋ ਇਹ ਨਾ ਹੋਵੇ ਕਿ ਖਪਤਕਾਰ ਬਿੱਲ ਦੀ ਹਾਰਡ ਕਾਪੀ ਦੀ ਉਡੀਕ ਕਰਦੇ ਰਹਿਣ ਅਤੇ ਬਿੱਲ ਦੀ ਜੋ ਡਿਊ ਡੇਟ ਹੈ ਉਹ ਨਿਕਲ ਜਾਵੇ। ਸੋ ਇਹ ਨਵੀਆਂ ਜਾਰੀ ਹਦਾਇਤਾਂ ਦੇ ਮੁਤਾਬਕ ਤੁਹਾਨੂੰ P S P C L ਦੀ ਵੈਬਸਾਈਟ ਤੇ ਜਾ ਕੇ ਆਪਣਾ ਮੋਬਾਈਲ ਨੰਬਰ ਅਤੇ ਤੁਹਾਨੂੰ ਤੁਹਾਡਾ ਈਮੇਲ I D registered ਕਰਨਾ ਹੋਵੇਗਾ ਤਾਂ ਜੋ ਤੁਹਾਨੂੰ ਬਿੱਲ ਤੁਹਾਡੇ ਈਮੇਲ I D ਜਾਂ ਫਿਰ ਟੈਕਸਟ ਮੈਸੇਜ ਦੁਆਰਾ ਤੁਹਾਡੇ ਮੋਬਾਈਲ ਤੇ ਸੈਂਡ ਕੀਤਾ ਜਾ ਸਕੇ। ਤੁਸੀਂ ਇਹਨਾਂ ਦੀ ਜੋ ਆਫੀਸ਼ੀਅਲ ਵੈਬਸਾਈਟ ਹੈ contact registration dot P S P C L dot in ਤੇ ਆਪਣਾ ਮੋਬਾਈਲ ਨੰਬਰ ਅਤੇ ਆਪਣਾ ਈਮੇਲ ਆਈਡੀ ਜਿਹੜਾ ਹੈ ਉਹ ਤੁਸੀਂ ਰਜਿਸਟਰ ਕਰੋਗੇ ਆਪਣੇ ਵਨ ਟਾਈਮ O T P ਦੇ ਨਾਲ, ਔਰ ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਹੈ ਉਹ ਸੌਫਟ ਕਾਪੀ ਤੁਹਾਡੇ ਫੋਨ ਤੇ ਜਾਂ ਤੁਹਾਡੇ ਆਈਡੀ ਤੇ ਜਿਹੜੀ ਹੈ ਉਹ ਸੈਂਡ ਕੀਤੀ ਜਾਊਗੀ। ਤਾਂ ਇਸ ਚੀਜ਼ ਦਾ ਖਿਆਲ ਰੱਖਣਾ ਕਿ ਅਗਰ ਹੁਣ ਤੁਹਾਨੂੰ ਹਾਰਡ ਕਾਪੀ ਨਹੀਂ ਮਿਲੀ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਬਿੱਲ ਨਹੀਂ ਆਇਆ। ਤੁਸੀਂ ਜ਼ਰੂਰ ਆਪਣਾ ਮੋਬਾਈਲ ਚੈੱਕ ਕਰੋ, ਆਪਣਾ ਈਮੇਲ ਆਈਡੀ ਚੈੱਕ ਕਰੋ, ਔਰ ਅਗਰ ਤੁਸੀਂ ਹਜੇ ਤੱਕ ਇਸ ਸਾਈਟ ਤੇ ਆਪਣਾ ਮੋਬਾਈਲ ਨੰਬਰ ਜਾਂ ਆਪਣਾ ਆਈਡੀ ਰਜਿਸਟਰ ਨਹੀਂ ਕਰਵਾਇਆ ਤਾਂ ਜਲਦੀ ਹੀ ਆਪਣਾ ਮੋਬਾਈਲ ਨੰਬਰ ਅਤੇ ਆਈਡੀ ਰਜਿਸਟਰ ਕਰਵਾਓ। ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ thank you.